ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਪਹੁੰਚੇ ਜੀ ਮਹਿੰਦਰਾ ਟਰੈਕਟਰ ਏਜੰਸੀ ਸ਼੍ਰੀ ਮੁਕਤਸਰ ਸਾਹਿਬ। ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਛੇ ਸੌ ਪੰਜ D I ਨੋਵੋ ਅਰਜਨ। ਤੁਸੀਂ ਚੈੱਕ ਕਰੋ ਇਹਨੂੰ। ਟਾਇਰ ਨਵੇਂ ਵਾਂਗੂ ਹੀ ਪਏ ਜਮਾਂ ਜੀ। ਵੇਟ ਲੱਗੇ ਹੋਏ ਆ ਪਿੱਛੇ ਜੀ। ਹੁੱਕ ਫੱਟੀ ਡੰਡਾ ਨਾਲ ਦੇਵਾਂਗੇ ਜੀ। ਕਨੋਪੀ ਛਤਰੀ ਲੱਗੀ ਹੋਈ ਹੈ ਜੀ ਇਹਨੂੰ। ਮਾਡਲ ਇੱਕ ਹੀ ਹੈ ਜੀ। ਪੰਜਾਬ ਦਾ ਨੰਬਰ ਹੈ ਜੀ। ਨੰਬਰ ਹੈਗਾ ਪਚਾਨਵੇਂ ਇੱਕ ਸੌ ਬਹੱਤਰ ਸੰਤਾਲੀ ਇੱਕ ਸੌ ਪੰਜ। ਇਸ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਪਲੇਟਫਾਰਮ ਦਾ ਬਹੁਤ ਖੁੱਲ੍ਹਾ ਜੀ ਇਹ। ਛਤਰੀ ਲੱਗੀ ਹੈ ਜੀ। ਇੰਜਨ ਗੇਅਰ ਦਾ ਜਮਾ ਓਕੇ ਹੈ ਜੀ। ਡੀਜੀ ਸੈਂਸ ਉਹ ਖੋਲ੍ਹ ਕੇ ਤੁਹਾਨੂੰ ਚੈੱਕ ਕਰਾ ਦਿੰਦੇ ਜੀ। ਵੱਡਾ ਫਿਲਟਰ ਲੱਗਿਆ ਜੀ ਜਮਾਂ ਜੀ। ਆਵਾਜ਼ ਚੈੱਕ ਕਰਾ ਦਿੰਦੇ। ਆਵਾਜ਼ ਚੈੱਕ ਕਰ ਲਓ ਜੀ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਹੁਣ ਦੂਜਾ ਟਰੈਕਟਰ ਸਵਰਾਜ ਲੈ ਕੇ ਆਏ ਹਾਂ ਅੱਠ ਸੌ ਪਚਵੰਜਾ, ਮਹਿੰਦਰਾ ਟਰੈਕਟਰ ਏਜੰਸੀ ਸ਼੍ਰੀ ਮੁਕਤਸਰ 'ਚ ਆਪਾਂ ਖੜ੍ਹੇ ਸੀ ਇਸ ਟਾਈਮ। ਤੁਹਾਨੂੰ ਆਪਾਂ ਟਰੈਕਟਰ ਚੈੱਕ ਕਰਾਉਣੇ ਸਾਰਾ ਜੀ। ਮਾਡਲ ਆਪਾਂ ਤੁਹਾਨੂੰ ਉੱਤੇ ਮੈਂਸ਼ਨ ਕਰ ਦਵਾਂਗੇ ਕਿਉਂਕਿ ਮੈਨੂੰ ਮਾਡਲ ਯਾਦ ਨਹੀਂ। ਚੌਦਾਂ ਨੌ ਅਠਾਈ ਦੇ ਟਾਇਰ ਹੈ ਜੀ ਇਹਦੇ। ਟਰੈਕਟਰ ਜਮਾਂ ਸਾਫ਼ ਪਿਆ ਜੀ। ਇੰਜਨ ਗੇਅਰ ਦਾ ਜਮਾਂ ਓਕੇ ਆ।
ਅਗਲੇ ਟਾਇਰ ਚੈੱਕ ਕਰ ਲਓ ਜੀ। ਰੇਟ ਤੇ ਮਾਡਲ ਤੁਹਾਨੂੰ ਆਪਾਂ ਉੱਤੇ ਮੈਂਸ਼ਨ ਕਰ ਦਾਂਗੇ, ਲਿਖ ਦਾਂਗੇ ਜੀ। ਪੰਜਾਬ ਨੰਬਰ ਹੈ ਜੀ। ਇੰਜਨ ਚੈੱਕ ਕਰਾਉਣੇ ਤੁਹਾਨੂੰ ਜੀ।